ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਧ ਸੰਗਤ ਜੀ, ਅਸੀਂ ਅੱਜ ਸਿੱਖ ਮਿਸ਼ਨਰੀ ਸੁਸਾਇਟੀ 'ਚ ਜੋ ਬਹੁਤ ਵੱਡਾ ਇਕੱਠ ਆ, ਇਹ ਬੁਲਾਇਆ ਗਿਆ ਅਕਾਲ ਤਖਤ ਦੇ ਹੱਕ ਵਿੱਚ। ਜੋ 2 ਤਰੀਕ ਨੂੰ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਨੇ ਫੈਸਲਾ ਕੀਤਾ ਸੀ, ਸੰਗਤਾਂ ਚਾਹੁੰਦੀਆਂ ਵੀ ਉਸ ਫੈਸਲੇ ਨੂੰ ਐਨ ਬਿਨ ਲਾਗੂ ਕੀਤਾ ਜਾਵੇ। ਉਹ ਇੱਕ ਇਤਿਹਾਸਕ ਫੈਸਲਾ ਆ ਤੇ ਜੋ ਗਿਆਨੀ ਹਰਪ੍ਰੀਤ ਸਿੰਘ ਜੀ ਨਾਲ ਕੀਤਾ ਗਿਆ, ਉਹਦੀ ਕਿਰਦਾਰ ਕੁਸ਼ੀ ਕੀਤੀ ਗਈ, ਉਹਦੀ ਅਸੀਂ ਪੁਰਜ਼ੋਰ ਨਿੰਦਿਆ ਕਰਦੇ ਹਾਂ ਤੇ ਅਸੀਂ ਬੇਨਤੀ ਕਰਦੇ ਹਾਂ ਜਥੇਦਾਰ ਅਕਾਲ ਤਖਤ ਸਾਹਿਬ ਨੂੰ, ਤੁਸੀਂ ਇਸ ਜੋ ਨਾਲ ਕਿਰਦਾਰ ਕੁਸ਼ੀ ਕੀਤੀ ਗਈ ਆ, ਤੁਸੀਂ ਇਹਦੇ ਤੇ ਵੀ ਸਖਤ ਸਟੈਂਡ ਲਓ ਤੇ ਆਪਣਾ ਫੈਸਲਾ ਦਿਓ ਜੋ 2 ਤਰੀਕ ਦਾ, ਜਿਹੜਾ ਉਹਨੂੰ ਨਹੀਂ ਮੰਨਦਾ ਤੇ ਜੋ ਅਕਾਲ ਤਖਤ ਦੀ ਮਰਯਾਦਾ ਦੇ ਅਨੁਸਾਰ ਉਹਨਾਂ ਨੂੰ ਫੇਰ ਸਜ਼ਾ ਦਿਓ। ਇਹ ਸਾਰਾ ਇਕੱਠ ਜਿਹੜਾ ਇਹ ਮੰਗ ਕਰਦਾ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਧ ਸੰਗਤ ਜੀ, ਅਸੀਂ ਅੱਜ ਸਿੱਖ ਮਿਸ਼ਨਰੀ ਸੁਸਾਇਟੀ 'ਚ ਜੋ ਬਹੁਤ ਵੱਡਾ ਇਕੱਠ ਆ, ਇਹ ਬੁਲਾਇਆ ਗਿਆ ਅਕਾਲ ਤਖਤ ਦੇ ਹੱਕ ਵਿੱਚ। ਜੋ 2 ਤਰੀਕ ਨੂੰ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਨੇ ਫੈਸਲਾ ਕੀਤਾ ਸੀ, ਸੰਗਤਾਂ ਚਾਹੁੰਦੀਆਂ ਵੀ ਉਸ ਫੈਸਲੇ ਨੂੰ ਐਨ ਬਿਨ ਲਾਗੂ ਕੀਤਾ ਜਾਵੇ। ਉਹ ਇੱਕ ਇਤਿਹਾਸਕ ਫੈਸਲਾ ਆ ਤੇ ਜੋ ਗਿਆਨੀ ਹਰਪ੍ਰੀਤ ਸਿੰਘ ਜੀ ਨਾਲ ਕੀਤਾ ਗਿਆ, ਉਹਦੀ ਕਿਰਦਾਰ ਕੁਸ਼ੀ ਕੀਤੀ ਗਈ, ਉਹਦੀ ਅਸੀਂ ਪੁਰਜ਼ੋਰ ਨਿੰਦਿਆ ਕਰਦੇ ਹਾਂ ਤੇ ਅਸੀਂ ਬੇਨਤੀ ਕਰਦੇ ਹਾਂ ਜਥੇਦਾਰ ਅਕਾਲ ਤਖਤ ਸਾਹਿਬ ਨੂੰ, ਤੁਸੀਂ ਇਸ ਜੋ ਨਾਲ ਕਿਰਦਾਰ ਕੁਸ਼ੀ ਕੀਤੀ ਗਈ ਆ, ਤੁਸੀਂ ਇਹਦੇ ਤੇ ਵੀ ਸਖਤ ਸਟੈਂਡ ਲਓ ਤੇ ਆਪਣਾ ਫੈਸਲਾ ਦਿਓ ਜੋ 2 ਤਰੀਕ ਦਾ, ਜਿਹੜਾ ਉਹਨੂੰ ਨਹੀਂ ਮੰਨਦਾ ਤੇ ਜੋ ਅਕਾਲ ਤਖਤ ਦੀ ਮਰਯਾਦਾ ਦੇ ਅਨੁਸਾਰ ਉਹਨਾਂ ਨੂੰ ਫੇਰ ਸਜ਼ਾ ਦਿਓ। ਇਹ ਸਾਰਾ ਇਕੱਠ ਜਿਹੜਾ ਇਹ ਮੰਗ ਕਰਦਾ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਧ ਸੰਗਤ ਜੀ, ਅਸੀਂ ਅੱਜ ਸਿੱਖ ਮਿਸ਼ਨਰੀ ਸੁਸਾਇਟੀ 'ਚ ਜੋ ਬਹੁਤ ਵੱਡਾ ਇਕੱਠ ਆ, ਇਹ ਬੁਲਾਇਆ ਗਿਆ ਅਕਾਲ ਤਖਤ ਦੇ ਹੱਕ ਵਿੱਚ। ਜੋ 2 ਤਰੀਕ ਨੂੰ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਨੇ ਫੈਸਲਾ ਕੀਤਾ ਸੀ, ਸੰਗਤਾਂ ਚਾਹੁੰਦੀਆਂ ਵੀ ਉਸ ਫੈਸਲੇ ਨੂੰ ਐਨ ਬਿਨ ਲਾਗੂ ਕੀਤਾ ਜਾਵੇ। ਉਹ ਇੱਕ ਇਤਿਹਾਸਕ ਫੈਸਲਾ ਆ ਤੇ ਜੋ ਗਿਆਨੀ ਹਰਪ੍ਰੀਤ ਸਿੰਘ ਜੀ ਨਾਲ ਕੀਤਾ ਗਿਆ, ਉਹਦੀ ਕਿਰਦਾਰ ਕੁਸ਼ੀ ਕੀਤੀ ਗਈ, ਉਹਦੀ ਅਸੀਂ ਪੁਰਜ਼ੋਰ ਨਿੰਦਿਆ ਕਰਦੇ ਹਾਂ ਤੇ ਅਸੀਂ ਬੇਨਤੀ ਕਰਦੇ ਹਾਂ ਜਥੇਦਾਰ ਅਕਾਲ ਤਖਤ ਸਾਹਿਬ ਨੂੰ, ਤੁਸੀਂ ਇਸ ਜੋ ਨਾਲ ਕਿਰਦਾਰ ਕੁਸ਼ੀ ਕੀਤੀ ਗਈ ਆ, ਤੁਸੀਂ ਇਹਦੇ ਤੇ ਵੀ ਸਖਤ ਸਟੈਂਡ ਲਓ ਤੇ ਆਪਣਾ ਫੈਸਲਾ ਦਿਓ ਜੋ 2 ਤਰੀਕ ਦਾ, ਜਿਹੜਾ ਉਹਨੂੰ ਨਹੀਂ ਮੰਨਦਾ ਤੇ ਜੋ ਅਕਾਲ ਤਖਤ ਦੀ ਮਰਯਾਦਾ ਦੇ ਅਨੁਸਾਰ ਉਹਨਾਂ ਨੂੰ ਫੇਰ ਸਜ਼ਾ ਦਿਓ। ਇਹ ਸਾਰਾ ਇਕੱਠ ਜਿਹੜਾ ਇਹ ਮੰਗ ਕਰਦਾ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਸਾਧ ਸੰਗਤ ਜੀ, ਅਸੀਂ ਅੱਜ ਸਿੱਖ ਮਿਸ਼ਨਰੀ ਸੁਸਾਇਟੀ 'ਚ ਜੋ ਬਹੁਤ ਵੱਡਾ ਇਕੱਠ ਆ, ਇਹ ਬੁਲਾਇਆ ਗਿਆ ਅਕਾਲ ਤਖਤ ਦੇ ਹੱਕ ਵਿੱਚ। ਜੋ 2 ਤਰੀਕ ਨੂੰ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਨੇ ਫੈਸਲਾ ਕੀਤਾ ਸੀ, ਸੰਗਤਾਂ ਚਾਹੁੰਦੀਆਂ ਵੀ ਉਸ ਫੈਸਲੇ ਨੂੰ ਐਨ ਬਿਨ ਲਾਗੂ ਕੀਤਾ ਜਾਵੇ। ਉਹ ਇੱਕ ਇਤਿਹਾਸਕ ਫੈਸਲਾ ਆ ਤੇ ਜੋ ਗਿਆਨੀ ਹਰਪ੍ਰੀਤ ਸਿੰਘ ਜੀ ਨਾਲ ਕੀਤਾ ਗਿਆ, ਉਹਦੀ ਕਿਰਦਾਰ ਕੁਸ਼ੀ ਕੀਤੀ ਗਈ, ਉਹਦੀ ਅਸੀਂ ਪੁਰਜ਼ੋਰ ਨਿੰਦਿਆ ਕਰਦੇ ਹਾਂ ਤੇ ਅਸੀਂ ਬੇਨਤੀ ਕਰਦੇ ਹਾਂ ਜਥੇਦਾਰ ਅਕਾਲ ਤਖਤ ਸਾਹਿਬ ਨੂੰ, ਤੁਸੀਂ ਇਸ ਜੋ ਉਹਨਾਂ ਕਿਰਦਾਰ ਕੁਸ਼ੀ ਕੀਤੀ ਗਈ ਆ, ਤੁਸੀਂ ਇਹਦੇ ਤੇ ਵੀ ਸਖਤ ਸਟੈਂਡ ਲਓ ਤੇ ਆਪਣਾ ਫੈਸਲਾ ਦਿਓ ਜੋ 2 ਤਰੀਕ ਦਾ, ਜਿਹੜਾ ਉਹਨੂੰ ਨਹੀਂ ਮੰਨਦਾ ਤੇ ਜੋ ਅਕਾਲ ਤਖਤ ਦੀ ਮਰਯਾਦਾ ਦੇ ਅਨੁਸਾਰ ਉਹਨਾਂ ਨੂੰ ਫੇਰ ਸਜ਼ਾ ਦਿਓ। ਇਹ ਸਾਰਾ ਇਕੱਠ ਜਿਹੜਾ ਇਹ ਮੰਗ ਕਰਦਾ। ਵਾਹਿਗੁਰੂ ਜੀ ਕਾ ਖਾਲਸਾ।